ਗ਼ਾਲਿਬ ਸੂਫ਼ੀ ਸ਼ਾਇਰ। ਸੋ ਅੱਜ ਤੋਂ ਬਾਅਦ ਆਪਾਂ ਪੂਰਨ ਭਗਤ ਦਾ ਕਿੱਸਾ ਸੁਣਾਉਣ ਲੱਗੇ ਤੁਹਾਨੂੰ ਸਾਰਾ ਕਿੱਸਾ ਪੂਰਨ ਭਗਤ ਜੀ ਦਾ। ਕ੍ਰਿਤ ਕਵੀ ਕਾਲੀਦਾਸ ਦੀ ਰਚਨਾ ਲਿਖੀ ਆ, ਕਵੀ ਕਾਲੀਦਾਸ ਜੀ ਆ। ਸ਼ੁਰੂਆਤ ਉਸਤਤ ਪਰਮਾਤਮਾ ਦੀ। ਕਵੀ ਜੀ ਕੀ ਕਹਿੰਦੇ ਆ, ਕਿੱਸਾ ਪੂਰਨ ਭਗਤ ਦਾ। ਸਿਰਜਣਹਾਰ ਕਰਤਾਰ ਦਾ ਧਿਆਨ ਧਰੀਏ, ਲੀਲਾ ਉਸਦੀ ਅਪਰ ਅਪਾਰ ਭਾਈ। ਭੇਦ ਕਿਸੇ ਨੇ ਮੂਲ ਨਾ ਪਾਇਆ ਹੈ, ਗਿਆਨੀ ਗੁਣੀ ਜੋ ਕਰੇ ਪੁਕਾਰ ਭਾਈ। ਹਰ ਇੱਕ ਦੇ ਵਿੱਚ ਵਿਆਪ ਰਿਹਾ ਦੀਨ ਦਿਆਲ ਸੱਚਾ ਸਿਰਜਣਹਾਰ ਭਾਈ। ਕਿਤੇ ਸ਼ਹਿਰ ਸੁਹਾਵਣੇ ਹੈਨ ਮੰਦਰ, ਕਿਤੇ ਆਪਦੀ ਨਜ਼ਰ ਉਜਾੜ ਭਾਈ। ਵੱਧ ਇੱਕ ਤੋਂ ਇੱਕ ਬਣਾ ਦਿੱਤਾ, ਤਾਂ ਕਿ ਕਰੇ ਨਾ ਕੋਈ ਹੰਕਾਰ ਭਾਈ। ਹਾਥੀ ਕੱਦ ਦਾ ਜੋ ਪਹਾੜ ਜਿੱਡਾ, ਲੜੇ ਕੀੜੀ ਜੇ ਦੇਵ ਦੀ ਮਾਰ ਭਾਈ। ਉਹੀ ਰਾਮ ਤੇ ਉਹੀ ਰਹੀਮ ਸੱਚਾ, ਧਾਰੇ ਉਸਨੇ ਕਈ ਅਵਤਾਰ ਭਾਈ। ਕਾਲੀਦਾਸ ਜੋ ਨਾਮ ਧਿਆਵਦਾ ਹੈ, ਕਰੇ ਉਸ ਨੂੰ ਸਾਗਰੋਂ ਪਾਰ ਭਾਈ। ਹੁਣ ਆਪਾਂ ਉਸ ਸ਼ੁਰੂਆਤ ਉਸਤਤ ਦਸਾਂ ਗੁਰੂਆਂ ਦੀ ਇਸ ਦੇ ਵਿੱਚ ਹੀ ਆ, ਪਾਰਟ ਦੋ। ਆਦਿ ਪੁਰਖ ਪਰਮਾਤਮਾ ਗੁਰੂ ਨਾਨਕ ਜਿਸ ਨੂੰ ਗੁਰੂ ਨਾਨਕ ਜਿਹਨੂੰ ਸੇਵਦਾ ਕੁੱਲ ਜਹਾਨ ਪਿਆਰੇ। ਦੂਜੀ ਪਾਤਸ਼ਾਹੀ ਗੁਰੂ ਹੈਨ ਅੰਗਦ ਡੇਰਾ ਵਿੱਚ ਖਡੂਰ ਜੋ ਲਿਆਣ ਪਿਆਰੇ। ਅਮਰਦਾਸ ਤੀ ਗੁਰੂ ਤੀਜੀ ਪਾਤਸ਼ਾਹੀ, ਜਨਮ ਮਰਨ ਦੀ ਫਾਟੀ ਕਟਾਨ ਪਿਆਰੇ। ਰਾਮਦਾਸ ਗੁਰੂ ਚੌਥੀ ਪਾਤਸ਼ਾਹੀ, ਜਿਹੜੇ ਪਾਪੀਆਂ ਨੂੰ ਮੁਕਤ ਕਰਾਣ ਪਿਆਰੇ। ਅਰਜਨ ਦੇਵ ਗੁਰੂ ਪਾਤਸ਼ਾਹ ਪੰਚਮ, ਜਿਹੜੇ ਕੋਹੜੀਆਂ ਕੋਹੜ ਹਟਾਣ ਪਿਆਰੇ। ਗੁਰੂ ਹਰਗੋਬਿੰਦ ਪਾਤਸ਼ਾਹੀ ਛੇਵੀਂ, ਤੂੰ ਤਾਂ ਤੂੰ ਤੂੰ ਤਾਂ ਰੂਪ ਗੋਬਿੰਦ ਦਾ ਜਾਣ ਪਿਆਰੇ। ਹਰ ਰਾਏ ਜੀ ਸੱਤਵੀਂ ਪਾਤਸ਼ਾਹੀ, ਜਾਪ ਹਰਿ ਕਾ ਨਿਤ ਕਰਾਣ ਪਿਆਰੇ। ਗੁਰੂ ਹਰਕ੍ਰਿਸ਼ਨ ਜੀ ਸੰਗਤਾਂ ਨੂੰ ਰੂਪ ਕ੍ਰਿਸ਼ਨ ਦਾ ਹੋਏ ਵਿਖਾਣ ਪਿਆਰੇ। ਗੁਰੂ ਤੇਗ ਬਹਾਦਰ ਸ਼ਾਹ ਨੌਵੇਂ ਨਾਵੇਂ ਲਾਜ ਆਣ ਕੇ ਹਿੰਦ ਰਖਾਣ ਪਿਆਰੇ। ਪਿਤਾ ਦਸਵੇਂ ਗੁਰੂ ਗੋਬਿੰਦ ਸਿੰਘ, ਕੀਤੇ ਜਿਨ੍ਹਾਂ ਪਰਉਪਕਾਰ ਮਹਾਨ ਪਿਆਰੇ। ਬਾਣੀ ਗੁਰੂ ਗ੍ਰੰਥ ਸਾਹਿਬ ਜੀ, ਬਾਣੀ ਗੁਰੂ ਗ੍ਰੰਥ ਜੀ, ਰੂਪ ਦਸਵੇਂ ਪਾਤਸ਼ਾਹੀਆਂ ਵਾਲੇ ਤੂੰ ਮਾਨ ਪਿਆਰੇ। ਜਿਸ ਦੇ ਪੜ੍ਹਦਿਆਂ ਦਿਲ ਨੂੰ ਸ਼ਾਂਤੀ ਆਵੇ, ਦਰਸ ਗੁਰਾਂ ਦਾ ਹੋਵਣ ਹੋਵਦਾ ਆਣ ਪਿਆਰੇ। ਹੱਥ ਜੋੜ ਕੇ ਤੇ ਮੇਰੀ ਬੰਦਨਾ ਹੈ, ਸੱਚੇ ਸਤਿਗੁਰ ਤਾਹੀਂ ਪਛਾਣ ਪਿਆਰੇ। ਜਿੱਥੇ ਤਾਰੇ ਨੇ ਅਨ ਅਨੇਕ, ਪਾਪੀ ਗਿਣ ਸਕੇ ਨਾ ਜਿਨ੍ਹਾਂ ਜ਼ਬਾਨ ਪਿਆਰੇ। ਪਿੱਛੇ ਮਹਾਰਾਜ ਗੁਰਦੇਵ ਸਵਾਮੀ ਕਾਲੀਦਾਸ ਜੀ ਕਰੋ ਕਲਿਆਣ ਪਿਆਰੇ। ਸੋ ਇਹ ਜਿਹੜੀ ਕਵਿਤਾ ਵਾ, ਜਿਹੜਾ ਪੂਰਨ ਕਿਸ ਜਿਹੜੀ ਕਥਾ ਵਾ, ਪੂਰਨ ਭਗਤ ਦੀ ਕਥਾ ਵਾ। ਇਸ ਦੇ ਜੋ ਲੇਖਕ ਆ ਕਵੀ ਕਾਲੀਦਾਸ ਜੀ ਲੇਖਕ ਆ। ਇਸ ਦੇ ਬਹੁਤ ਲੰਮੇ ਚੌੜੇ ਅਤੇ ਇਸ ਦੀ ਵਿਆਖਿਆ ਕੀਤੀ ਕਥਾ ਕੀਤੀ ਜਾਊਗੀ, ਜੋ ਲੈਣ ਵਾਲੀ ਵਿਆਖਿਆ ਉਸ ਦੇ ਹਿਸਾਬ ਨਾਲ। ਸੋ ਅਗਰ ਤੁਸੀਂ ਇਸ ਦੀ ਲਗਾਤਾਰ ਲੰਮੀ ਵਿਆਖਿਆ ਸੁਣਨਾ ਚਾਹੁੰਦੇ ਹੋ, ਕਮੈਂਟ ਕਰਿਓ, ਸ਼ੇਅਰ ਕਰਿਓ, ਤਾਂ ਕਿ ਪੂਰਨ ਭਗਤ ਦਾ ਕਿੱਸਾ ਹਰ ਇੱਕ ਨੂੰ ਸੁਣਾਇਆ ਜਾ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।